ਸਿੱਖ ਫੈਡਰੇਸ਼ਨ ਵੱਲੋਂ ਪੰਜ ਵਿਚਾਰ ਗੋਸ਼ਟੀਆਂ ਕਰਾਉਣ ਦਾ ਫੈਸਲਾ ਕੀਤਾ ਗਿਆ ਸਿੱਖ ਦੋ ਵਿਚਾਰ ਗੋਸ਼ਟੀਆਂ ਪਹਿਲੋ ਹੋ ਚੁੱਕੀਆਂ ਨੇ ਇੱਕ ਲੁਧਿਆਣਾ ਦੂਸਰੀ ਫਰੀਦਕੋਟ ਤੇ ਤੀਸਰੀ ਇਸਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਹੋ ਰਹੀ ਹੈ। ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀਆਂ ਮਿੱਥੇ ਪ੍ਰੋਗਰਾਮ ਮੁਤਾਬਕ ਅਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਾਂ। ਮੈਂ ਸਭ ਤੋਂ ਪਹਿਲੋ ਜਿੰਨੇ ਵੀ ਇੱਥੇ ਹਾਜ਼ਰੀਨ ਐ ਮੰਚ ਤੇ ਬੈਠੇ ਐ ਇੱਕ ਵਾਰੀ ਇੰਦਾਸ ਦੀ ਕਿਰਪਾ ਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਿ ਮੇਰੇ ਤੋਂ ਬੈਨੋ ਸਰਦਾਰ ਮੇਜਰ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ। ਔਰ ਸਰਦਾਰ ਪਰਮਪਾਲ ਸਿੰਘ ਵੀ ਜ਼ਿਕਰ ਕਰਕੇ ਗਏ। ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ ਸ਼ਤ ਪ੍ਰਤੀਸ਼ਤ ਸਮਤਾ। ਵਾਕਈ ਇਹ ਜਿਹੜੀ ਲੜਾਈ ਹੈ ਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਸਾਰਾ ਮੀਡੀਆ ਤੇ ਖੜੋਤਾ ਹੈ ਪਰ ਨਾਲੀ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਅਗਉੜੀਆਂ ਦੀ ਟੰਗਣਾ ਬਣਾਉਂਦਾ ਹੈ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸਿਰਿਆ ਕਾਲ ਤੱਕ ਸਹਿਬ ਦੀ ਪ੍ਰਭੂ ਸੱਤਾ ਦੀ ਹੈ ਉਹਦੀ ਮਾਨ ਮਰਿਆਦਾ ਦੀ ਹੈ ਉਹਦੇ ਮਾਨ ਸਨਮਾਨ ਦੀ ਹੈ 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇੰਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿظام ਹੈ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ ਹਿੰਦੀ ਦੇ ਚੈਨਲਾਂ ਨੇ ਬਟੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ ਲੋਕ ਉਚਾ ਲੱਗਦੇ ਕੀ ਹੈ ਅਕਾਲ ਤਖਸਾਲ ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਸਾਲ ਨੂੰ ਕਿਸ ਨੇ ਸਿਰਜਿਆ ਹੈ ਕਦੋਂ ਸਿਰ ਗਿਆ ਏ। ਪਰ ਇਹ ਜਾਣਕਾਰੀ ਹੋ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ Google ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਈ। ਜੋ ਸਾਡੇ ਵਾਸਤੇ ਮਾਨਵਾਰੀ ਗੱਲ ਸੀ। ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ। ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੂੰ। श्री अकाल तख्त साहब की इन महिमा इना होता वास्ते आने वाले समय होतराएगा और कई एजेंसिया भी फिक्रमंद हो जे सिखा श्री अकाल तख्त साहब समर्थ है ਤੇ ਇਹਦੀ ਸਮਰੱਥਾ ਦਾ ਗੁਣਵਾਨ ਦੁਨੀਆਂ 'ਚ ਹੋਣ ਲੱਗ ਪਿਆ ਹੈ ਅੱਜ ਤਾਂ ਇੱਕ ਟੋਲੇ ਨੇ ਚੁਣੌਤੀ ਬਣਾਈ ਹੈ ਕਿ ਸਰਕਾਰਾਂ ਨੇ ਵੀ ਚੁਣੌਤੀ ਬਣ ਸਕਦੀ ਉਹਨਾਂ ਨੇ ਵੀ ਜੜਪਣਨੇ ਸ਼ੁਰੂ ਕਰ ਦਿੱਤੇ ਇਹਦੀ ਹਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਘਟ ਕਰਕੇ ਦਰਸਾਇਆ ਜਾਵੇ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ ਬੜਾ ਤੇਜ਼ੀ ਨਾਲ ਵਾਇਰਲ ਹੋਇਆ ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸਿਰ ਅਕਾਲ ਤੱਕ ਸਾਹਿਬ ਨੂੰ ਹੱਦਾਂ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਉਹ ਬੰਨਿਆ ਜਾ ਸਕਦਾ ਇਦਾਂ ਕਿ ਰਸਿਮਤ ਨਹੀਂ ਕੀਤਾ ਜਾ ਸਕਦਾ। ਪਰ ਦੂਜੇ ਦੇ ਵਿੱਚ ਫਿਰ ਚੱਲ ਕੇ ਅੱਛਾ ਸਰੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸਿਹਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਮਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਬਣਿਆ ਨਹੀਂ ਜਾ ਸਕਦਾ। 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸਿਵਾਵਾਂ ਜਿਹੜੀਆਂ ਚਾਰ ਦੀਵਾਰੀ ਤੱਕ ਹੈ ਉਹਨੇ ਪੂਰਾ ਟੈਲ ਲਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾ ਦਿੱਤੀ ਕਿ ਜੀ ਇਹ ਮਤਾ ਤਾਂ ਰੱਦ ਹੋ ਗਿਆ ਸੀ। ਜਿਹਦੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੀਂ। ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ। ਇਹ ਮਤਾ ਅਸੀਂ ਰੱਦ ਕਰ ਚੁੱਕੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਜਿਹਦੀ ਕਮਾਲ ਦੀ ਗੱਲ ਹੈ ਨਾ। ਜਿਹੜੇ ਸਿੱਖਾ ਨੇ ਜਿਹੜੀਆਂ ਪੰਥ ਦੀਆਂ ਜਮਾਤਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਉਹਨਾਂ ਵਿੱਚ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਢਾਇਆ ਔਰ ਇੱਕ ਟੋਲੇ ਨੂੰ ਦਬਾਅ ਪਾ ਕੇ ਇਹ ਖਬਰ ਰਿਸ਼ਰ ਕਰਵਾਈ ਵੀ ਫਟਾਫਟ ਕਰੋ ਤੇ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ ਖਬਰ ਪ੍ਰਸਾਰਤ ਕਰੋ ਬੀਐਸੀਤਾ ਜੀ ਤਿੰਨ ਚਾਰ ਮਹੀਨਾ ਬਾਅਦ ਇਹ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਅਕਾਲ ਤੱਕ ਅਸਾਧ ਦੀ ਸੀਮਾ ਹੈ ਇਹਦੀ ਵਿਸ਼ਾਲ ਸੀਮਾ ਨਹੀਂ ਥੋੜੀ ਸੀਮਾ ਹੈ ਇਹ ਹੈਰਾਨੀਜਨ ਕਬਰਤਾ ਰਿਹਾ ਹੈ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਮਤਾ ਵਾਰ ਲੈਂਦਾ ਹੈ ਪਰ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ 2 ਘੰਟਿਆਂ ਬਾਅਦ ਵੀ ਜਦੋਂ ਰੱਦ ਕਰ ਦਿੱਤਾ ਇਹ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਹੈ ਉੱਚਾ ਨਹੀਂ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ ਕਿ چاہے ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ। ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਲਾਲ ਨੂੰ ਉੱਚਾ ਚੁੱਕਣ ਦੇ ਲਈ ਜਤਨਸ਼ੀਲ ਹੈ ਮੈਨੂੰ ਪਤਾ ਹੈ। ਉਹ ਨਹੀਂ ਕੋਈ ਅਸੀ ਗੱਲ ਕਰ ਸਕਦੇ ਜਿਹਦੇ ਨਾਲ ਸੋਸਟਾ ਦਾ ਮਿਆਰ ਜਿਹੜਾ ਹੈ ਜਾਂ ਮਾਲਾਲ ਜਿਹੜਾ ਹੈ ਉਹ ਡਾਊਨ ਹੋਵੇ। ਪਰ ਜਦੋਂ ਦਵਾਈ ਇੰਨਾ ਪਾਇਆ ਜਾਂਦਾ ਹੈ ਫੋਰਸ ਹੀ ਇੰਨਾ ਕੀਤਾ ਜਾਂਦਾ ਹੈ। ਤੇ ਖੰਡਨ ਕਰੋ ਇਹਦਾ। ਤੇ ਕਰਨਾ ਪੈਂਦਾ ਹੈ। ਮਜਬੂਰੀ ਚ ਕਰਨਾ ਪੈਂਦਾ। श्री अकाल तक साहब जी प्रभु सत्ता का सवाल है ज्ञानी हरप्रीत सिंह के सौ आए तो सौ गए श्री अकाल तखत साहब दुनिया के एक एको रहेगा।, एक एक रहेगा और यकत ना के ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਕੋਲ ਸੀਮਾਵਾਂ ਹੋ ਸਕਦੀਆਂ ਨੇ ਇਸ ਤ੍ਰੀ ਅਕਾਲ ਤੱਕ ਸਹਿਤ ਦੀ ਸੀਮਾ ਨਹੀਂ ਹੈ ਪ੍ਰਕਿਰਤੀ ਕਮਾਲ ਦੀ ਹੈ ਅਸੀਂ ਵਿਅਕਤੀਆਂ ਪਿੱਛੇ ਅਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਪਰਦਾ ਪਿਆ ਪਹਿਲੇ ਤਾਂ ਏ ਟੀ ਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਕੀ ਰੌਲਾ ਪਾਇਆ ਤੇ ਜੱਜਦਾਰਾਂ ਦੇ ਹੁਕਮ ਨੇ ਸੂਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਤੇ ਤੇ ਕ੍ਰਿਪਤੀ ਨੂੰ ਅਕਾਲੀ ਦਲ ਬਣ ਲਿਆ ਜੀਗ ਜੀਗ ਕੇ ਕਿਹਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਭਾਜਪਾ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਬਈ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਨਹੀਂ ਰੁਕੇ ਹੋਰੇ ਕਹਿਣਾ ਸ਼ੁਰੂ ਕਰਤਾ ਕਿ ਕੌਮੇ ਖਤਮ ਕਰਤੀ ਜੀ ਹੋਰੇ ਵਿਅਕਤੀ ਨੂੰ ਕੌਮ ਬਣਨ ਲੱਗ ਪਏ ਹੋਰੇ ਵਿਅਕਤੀ ਨੂੰ ਕੌਮ ਬਣਨ ਲੱਗ ਪਏ ਕੌਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮਨਾਮੇ ਨੇ ਕੌਮ ਹੀ ਖਤਮ ਕੌਣ ਹੈ ਕੌਮ ਇੱਕ ਵਿਅਕਤੀ ਕੌਮ ਇੱਕ ਜਤੀ ਸ਼ਰਮਣ ਨੇ ਕਲੀ ਦੇ ਲ ਇਹਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੇ ਇਹੀ ਵਰਤਾਰਾ ਰਿਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਹਿਣ ਲੱਗ ਜਾਣਗੇ ਵੈਸੇ ਮੰਨਣ ਦਾ ਲੱਗਦੇ ਹੈ ਗੁਰੂ ਹੀ ਆਸਾ ਦਾ ਨਾ ਇਸ ਤਰ੍ਹਾਂ ਕਰੋ ਇਹ ਸੰਸਥਾਵਾਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ پتہ ਕਿ ਇਸ ਵਾਸਤੇ ਬਣਾਈ ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ। ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ ਧਾਮੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਗੁੱਲ ਬਾਲੇ ਕਰਨੇ ਆ ਦੁਨੀਆਂ 'ਚ। इसलिए यह संस्था बनाई गई थी केवल गुरुद्वारा प्रबंध लिय नहीं बनाई प्रबंध तो पुजारी कर ही रहे महंत कर ही रहे इस संस्था इसलिए बनाई गई थी ताकि सिख संकल्प की राखी हो सके सिख सिद्धांत की राखी हो सके सिख परंपरा की राखी हो सके सिख मर्यादा की राखी हो सके इसलिए यह संस्था बनाई गई ਤੇ ਅਸੀਂ ਕੀ ਕਰ ਰਹੇ ਕਿ ਸਾਨੂੰ ਸੋਚਣਾ ਪਏਗਾ ਮੈਂ ਫੇਰ ਕਹਦੇ ਹਾਂ ਦੇਖੋ ਪੱਟੀ ਕੈਂਤੀ ਚ ਅੱਜ ਦੀ ਇਸ ਵਿਚਾਰ ਪੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ ਮੈਂ ਹਰ ਜ਼ਗਾ ਹੀ ਇਹ ਗੱਲ ਕਹਿਣਾ ਹੈ ਕਿ ਨੌਜਵਾਨੋ ਉਠੋ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਤਹਾਡੇ ਕੋਲ ਵਿਜ਼ਨ ਹੈ ਤੁਹਾਡੇ ਕੋਲ ਜੋਸ਼ ਹੈ ਤੁਹਾਡੇ ਕੋਲ ਸੋਚ ਹੈ ਤੁਹਾਡੇ ਕੋਲ ਹਿੰਮਤ ਹੈ ਕਿ ਜੇ ਅਸੀਂ ਨਾ ਉਠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ ਮੈਂ ਕਈ ਵਾਰ ਕਿਹਾ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੇ ਮਨੁੱਖਾ ਸਰੀਰ ਦੇ ਵਿੱਚ ਰੀੜ ਦੀ ਹੱਡੀ ਜਿਚਰਾ ਜਿਵੇਂ ਵੀ ਇਹ ਰੀੜ ਦੀ ਹੱਡੀ ਡੈਮੇਜ ਹੋ ਗਈ ਨਾ ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਕਿਸੇ ਤੋਂ ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ ਤੇ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਹੈ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕ腐ਸ਼ਨ ਬੇਈਮਾਨੀ ਇਹ ਛੋਟੇ ਮਸਲੇ ਦੇ ਸਿਧਾਂਤ ਦੇਤੇ ਹਮਲਾ ਸਿਧਾਂਤ ਦਾ ਕਚੂਬਰ ਕੱਢਣਾ ਸਿਧਾਂਤ ਨੂੰ ਪਿੱਛੇ ਦੇਣਾ ਇਹ ਬਹੁਤ ਵੱਡੇ ਮਸਲੇ ਆ ਕੁਝ ਅਧਿਕਾਰੀ ਖਾ ਗਏ ਨਹੀਂ ਖਾ ਗਏ ਕੁਝ ਕੌਡੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਤ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡਾਊਨ ਕਰਨ ਲੱਗ ਜੇ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕ ਹੋ ਬਹੁਤ ਘਾਤਕ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਨ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਉਹ ਉਜਾੜਨ ਵਾਲੇ ਵੀ ਬਠੇ ਆਪਨੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਹੈ। ਫੇਰ ਹੀ ਸੰਸਾਰ ਚੱਲ ਰਿਹਾ ਹੈ। ਫੇਰ ਹੀ ਦੁਨੀਆ ਚੱਲਦੀ ਹੈ। ਹਮਾਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਮੈਂ ਇਹੋ ਗੱਲ ਕਹੀ ਹੈ। ਕਿ ਮੈਂ ਹਰ ਕੋਈ ਜਵਾਬ ਨਹੀਂ ਦੇਣਾ। ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਫਿਰ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ ਬਸ ਇਦੋਂ ਥੱਲੇ ਨਹੀਂ ਡਿੱਗਣਗੇ ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ ਮੂੰਹ ਤੇ ਦਾੜ੍ਹੀਆਂ ਇਦੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੋਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਇਜਾਦਰ ਤਿਆਰੀ ਕਰ ਲੋ ਵੀ ਠੀਕ ਆ ਕਮਰ ਕਸਾ ਕਰ ਲੋ ਵੀ ਉਤਰਾਂ ਦੇ ਚੱਕੜ ਚ ਇਹਨਾਂ ਦੇ ਬਰਾਬਰ ਵੀ ਸਾਡੇ ਤੋਂ ਕੰਨੀ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਕੰਨੀ ਉਤਰਿਆ ਜਾਣਾ ਹੋ ਕੀ ਰਿਹਾ ਮੈਂ ਬੋਲਦਾ ਹੂੰ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਐ ਤਮਾਸ਼ਾ ਦੇਖਣਾ ਅਸੀਂ ਕੰਨੀ ਕੌਮ ਨੂੰ ਤਮਾਸ਼ਾ ਦਿਖਾਉਣਾ ਹੈ ਜੇ ਉਹ ਸਿਆਣੇ ਨਹੀਂ ਤੇ ਕੱਟੂ-ਕੱਟ ਅਸੀਂ ਸਿਆਣੇ ਬਣ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇ ਚਟਲਾਂ ਚ ਕੱਢੇ ਕੰਦ ਦੇ ਜਿੰਨਾ ਸਾਡੇ ਡਿੱਟ ਅਸੀਂ ਉਸ ਸਿਧਾਂਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਕਿਹੜਾ ਅਜੰਡਾ ਲੈ ਕੇ ਕਰਨਾ ਹੈ ਤੁਹਾਡੀ ਸਹਿਮਤੀ ਦੇ ਨਾਲ ਅਸੀਂ ਇਹਦੀ ਗੱਲ ਕਰਦੇ ਹਾਂ ਤੁਹਾਡੇ ਦਿਲਾ ਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਪੁਲੰਗਰੋ ਦੇ ਉੱਤੇ ਲੈ ਕੇ ਜਾਵੇ ਜਿਹੜੇ ਸਾਡੀ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਫੇਰ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਕਿ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਤਾਂ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਜਿਵੇਂ ਚੱਲਦਾ ਚੱਲੀ ਜਾਣ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰਦੇ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰਦੇ ਇਸ ਕਰਕੇ ਉઠੋ ਤੇ ਉੱਠ ਕੇ ਕਾਫਲੇ ਬਣ ਕੇ ਤਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ ਪਿੰਡ ਬਿਲਕੁਲ ਪਿੰਡ ਪਿੰਡ ਜਾਵਾਂਗੇ ਕੋਣ ਸਿੱਖਾਏ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਕੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਪਾਈ ਗੁਰਦਾਸ ਜੀ ਦੀ ਇੱਕ ਪੰਗਤੀ ਪੜ੍ਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖਣ ਹਰ ਤੇ ਬੇਰਿਦਾਰੀ ਘਰ ਨੂੰ ਭੰਨਣ ਤੇ ਆ ਜੇ ਤੇ ਫਿਰ ਘਰ ਨੂੰ ਕੌਣ ਬਚਾ ਸਕਦਾ ਹੈ ਜੇ ਘਰ ਦਾ ਮੈਂਬਰ ਹੀ ਘਰ ਚ ਚੋਰੀ ਕਰਨ ਲੱਗ ਜੇ ਬਰਕਤ ਪੈ ਸਕਦੀ ਜੇ ਘਰ ਦਾ ਮੈਂਬਰ ਘਰ ਤੋਂ ਪੈਸੇ ਚੋਰੀ ਕਰਨ ਲੱਗ ਜੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਧਾਂ ਦੇ ਵਿੱਚ ਸوراਖ ਕਰਨ ਲੱਗ ਜੇ ਮੋਰੀਆਂ ਕਰਨ ਲੱਗ ਜੇ ਘਰ ਵੱਢ ਸਕਦਾ ਬਿਲਕੁਲ ਹੀ ਨਹੀਂ ਵੱਢ ਸਕਦਾ ਅੱਜ ਉਹ ਪੋਜੀਸ਼ਨ ਹੋਈ ਪਈ ਹੈ ਔਰ ਜਿਹੜੇ ਮੋਰੀਆਂ ਕਰ ਰਹੇ ਐ ਜਿਹੜੇ ਮੋਰੀਆਂ ਕਰ ਰਹੇ ਐ ਇਹਨਾਂ ਨੂੰ ਸਮਝ ਨਹੀਂ ਏ ਸਿਧਾਂਤਾਂ ਦੀ ਇਹਨਾਂ ਨੂੰ ਸਮਝ ਨਹੀਂ ਆ ਪਰੰਪਰਾਵਾਂ ਦੀ ਔਰ ਇਹ ਦਾਖਲ ਕਰ ਲਈਦੇ ਇਹਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਮੰਨ ਲਿਆ ਗਿਆ ਜਿਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ ਇਹ ਤਾਂ ਸਾਡੇ ਮੈਂਬਰ ਹੈ ਕਿ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ ਇਸ ਕਰਕੇ ਸਾਧ ਸੰਗਤ ਜੀ ਖਾਸ ਤੌਰ ਤੇ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ ਉਸ-ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਹੈ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਉਸੀ ਸਮਾਗਮ ਨਾਲ ਸ਼ੁਰੂ ਕਰਦੇ ਹਾਂ ਵੈਸੇ ਵੀ ਅਸੀਂ ਪੰਜ ਪੰਜ 6 6 ਘੰਟੇ ਸਮਾਂ ਦਿੰਨੇ ਆ 7 7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਖਿਆਵਾਂ ਲਈ ਆਪਣੇ ਆਪਣੇ ਮੋਬਾਈਲਾਂ ਦੇ ਉਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰਦੇ ਹੋ ਤਾਂ ਜਿਹੜਾ ਇਹਨਾਂ ਦਾ ਝੂਠਾ ਜਿਹਾ ਆਈਟੀ ਵਲ ਬਣਾਇਆ ਨਾ 20 30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤੜਕੇ ਉੱਡਦੇ ਆ ਨਾ ਐਂ ਡਾ ਦੇਾਂਗੇ ਬੋਲੇ ਬੋਲੋ ਧਿਆਨ ਸਤਿਕਾਰ ਬਸ ਇਹ ਲੀកਬੈਂਡ ਇਹ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢ ਲਓ ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਜਲਦੀ ਇਹ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜੱਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਸਾਨੂੰ ਬੜਾ ਉਹਨਾਂ ਦਾ ਵਿਜ਼ਨ ਸੀ ਔਰ ਮੈਂ ਜੋ ਫਿਰ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾ ਸੰਭਾਲ ਰੰਡ ਬਹਾਉਂਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸੀ ਔਰ ਅੱਛੀ ਨੋਟ ਤੇ ਪੰਥਕ ਹੱਕ ਦੇ ਦਿੱਤੀ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਹੈ ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਹਾਂ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ سلسلہ ਪਰ ਆਰੰਭ ਕੀਤਾ ਗਿਆ ਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਟੋਰ ਜਾਂ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਓਨੇ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਟਾ ਜਿਹੜਾ ਹੈ ਆਪਣਾ ਧਾਰਾ ਬਣਾ ਲੈਣਾ ਹੈ ਫੇਰ ਜੇ ਤੁਸੀਂ ਇਕੱਠੇ ਹੋ ਕੇ ਅਸੀਂ ਦਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਬਾਹਰ ਜਾਣੀ ਆਪਾਂ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਨੂੰ ਨਾਰੇ ਲਗਾਉਂਦੇ ਰਹੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਅੱਜ ਵੱਡੇ ਵੱਡੇ ਜਿਹੜੇ ਇਹ ਖੋਲਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਆਜਾ ਅਕਾਲ ਤਖੰਡਾ ਦਾ ਦਾਇਰਾ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਪਦੇ ਜਿਹੜੇ ਬਾਸ ਦਾ ਦਾਇਰਾ ਇਹਨਾਂ ਨੂੰ ਵੱਡਾ ਲੱਗਣ ਲੱਗ ਪਿਆ ਸੋ ਸਾ ਸੰਗਤ ਜੀ ਸੋਚ ਤਕੜੀ ਕਰੀਏ ਕਾਫਲਾ ਬਣ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਇਹਨੇ ਸ਼ਬਦ ਪਰਵਾੰਗ ਕਰਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ